ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਸਭ ਨੂੰ। ਮੈਂ ਡਾਕਟਰ ਬਿਮਲ ਗਰਗ ਇਸ ਕਰੋਨਾ ਮਹਾਮਾਰੀ ਦੇ ਚੱਲਦੇ ਕੁਝ ਆਪਣੇ ਵਿਚਾਰ, ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ ਜਨਵਰੀ ਦੇ ਵਿੱਚ ਹਿੰਦੁਸਤਾਨ 'ਚ ਪਹਿਲਾ ਕੇਸ ਹੋਇਆ ਸੀ, ਉਸ ਤੋਂ ਬਾਅਦ ਲਗਾਤਾਰ ਇਹ ਵੱਧਦੀ ਜਾ ਰਹੀ ਹੈ। ਇਸ ਵੇਲੇ ਪੋਜੀਸ਼ਨ ਇਹ ਹੈ ਕਿ 90,000 ਤੱਕ ਕੇਸ ਆਲਮੋਸਟ ਪਰ ਡੇ ਐਡ ਹੋ ਰਿਹਾ ਹੈ। ਇਹਦੇ ਜਿਹੜੇ ਸਿੰਪਟਮਸ ਨੇ, ਇਹ ਬੜੇ ਸਧਾਰਨ ਨੇ ਔਰ ਗਲਾ ਖਰਾਬ, ਬੁਖਾਰ, ਹਲਕਾ ਜ਼ੁਕਾਮ, ਬਾਡੀ ਏਕਸ, ਥਕਾਵਟ। ਜਦੋਂ ਇਹ ਸਿੰਪਟਮਸ, ਇਹ ਲੱਛਣ ਕਿਸੇ ਵੀ ਮਰੀਜ਼ ਦੇ ਵਿੱਚ ਆਉਣ, ਉਹ ਇਹਨਾਂ ਨੂੰ ਇਗਨੋਰ ਨਾ ਕਰੇ। ਉਹ ਫੌਰਨ ਆਪਦੇ ਡਾਕਟਰ ਨੂੰ ਕੰਟੈਕਟ ਕਰਕੇ, ਨੇੜੇ ਦੇ ਸਿਵਲ ਹਸਪਤਾਲ ਨੂੰ ਕੰਟੈਕਟ ਕਰਕੇ ਆਪਦਾ ਕਰੋਨਾ ਦਾ ਟੈਸਟ ਕਰਾਏ। ਇਸ ਵੇਲੇ ਮੈਂ ਕੀ ਨੋਟ ਕਰ ਰਿਹਾ, ਮੇਰੇ ਕੋਲ ਡੇਲੀ 15 ਤੋਂ 20 ਪੇਸ਼ੈਂਟਸ ਕਰੋਨਾ ਨਾਲ ਸੰਬੰਧਿਤ ਸਿੰਪਟਮਸ ਨਾਲ ਜਾਂ ਕਨਫਰਮਡ ਕੇਸਿਸ ਆ ਰਹੇ ਨੇ। ਮੈਂ ਕੀ ਨੋਟ ਕਰ ਰਿਹਾ ਕਿ ਪੇਸ਼ੈਂਟ ਇਗਨੋਰ ਕਰਨ ਦੀ ਕੋਸ਼ਿਸ਼ ਕਰਦੇ, ਉਹ ਡਿਨਾਈ ਕਰਨ ਦੀ ਕੋਸ਼ਿਸ਼ ਕਰਦੇ ਹੈ। ਉਹ ਕਹਿੰਦੇ ਕਿ ਮੈਨੂੰ ਤਾਂ ਹੈ ਨਹੀਂ। ਉਹ ਡਰਦੇ ਹੈ, ਪਤਾ ਨਹੀਂ ਕਿਉਂ ਡਰਦੇ ਹੈ। ਉਹਨਾਂ ਦੇ ਦਿਮਾਗ ਦੇ ਵਿੱਚ ਇਹ ਡਰ ਹੈ ਕਿ ਸ਼ਾਇਦ ਜੇ ਇਹ ਬਿਮਾਰੀ ਕਨਫਰਮ ਹੋ ਗਈ ਤਾਂ ਅਥਾਰਟੀ ਸਾਨੂੰ ਫੜ ਕੇ ਬਹਾ ਲੈਣਗੀਆਂ। ਹਾਲਾਂਕਿ ਐਸਾ ਕੁਝ ਵੀ ਨਹੀਂ ਹੈ। ਘਰ ਦੇ ਵਿੱਚ ਹੋਮ ਆਈਸੋਲੇਸ਼ਨ ਦੀ ਫੈਸਿਲਿਟੀ ਹੈ। ਜੇ ਜਲਦੀ ਡਾਇਗਨੋਜ਼ ਹੋ ਜਾਏ ਤਾਂ ਇਸ ਨੂੰ ਟਰੀਟ ਕਰਨ ਦੀਆਂ ਸਾਡੇ ਕੋਲ ਬਹੁਤ ਉਪਰਾਲੇ ਹੈ, ਸਾਡੇ ਕੋਲ ਬਹੁਤ ਚੀਜ਼ਾਂ ਹੈ। ਪਰ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਹਫਤਾ 10 ਦਿਨ ਤਾਂ ਪੇਸ਼ੈਂਟ ਘਰੇ ਇਗਨੋਰ ਕਰਦਾ ਹੈ। ਉਸ ਤੋਂ ਬਾਅਦ ਜਦੋਂ ਬਹੁਤ ਸਿੰਪਟਮਸ ਵੱਧ ਜਾਂਦੇ ਹੈ ਜਾਂ ਆਕਸੀਜਨ ਲੈਵਲ ਡਾਊਨ ਹੋਣਾ ਜਾਂ ਸ਼ੁਰੂ ਹੋ ਜਾਂਦਾ ਹੈ, ਉਦੋਂ ਡਾਕਟਰ ਨੂੰ ਕੰਟੈਕਟ ਕਰਦੇ ਹੈ। ਉਦੋਂ ਬਹੁਤ ਪ੍ਰੋਬਲਮ ਆ ਜਾਂਦੀ ਹੈ। ਉਦੋਂ ਫਿਰ ਆਈਸੀਯੂ ਦੇ ਵਿੱਚ ਬੈੱਡ ਨਹੀਂ ਮਿਲਦਾ, ਇੱਕ ਹਸਪੀਟਲ ਤੋਂ ਦੂਜੇ ਹਸਪੀਟਲ ਤੁਰੇ ਫਿਰਦੇ ਹੈ। ਤਾਂ ਮੇਰੀ ਸਭ ਨੂੰ ਤਾਕੀਦ ਹੈ ਕਿ ਜਦੋਂ ਵੀ ਮਾਮੂਲੀ ਵੀ ਲੱਛਣ ਨੋਟ ਹੋਣ, ਉਦੋਂ ਉਹਨਾਂ ਨੂੰ ਇਗਨੋਰ ਨਾ ਕਰੋ। ਫੌਰਨ ਸਿਵਲ ਹਸਪੀਟਲ ਦੇ ਵਿੱਚ ਨੱਕ ਤੋਂ ਜਾਂ ਗਲੇ ਤੋਂ ਜਿਹੜਾ ਸੈਂਪਲ ਲੈਂਦੇ ਆ, ਉਹਦੀ ਕੋਈ ਤਕਲੀਫ ਨਹੀਂ ਹੁੰਦੀ, ਉਹ ਟੈਸਟ ਕਰਾਓ। ਉਹਦੀ ਇੱਕ ਤਾਂ ਰੈਪਿਡ ਐਂਟੀਜਨ ਟੈਸਟ ਹੈ, ਉਹਦੀ ਰਿਪੋਰਟ ਤਾਂ ਨਾਲ ਦੀ ਨਾਲ ਦੇ ਦਿੰਦੇ ਆ। ਇੱਕ RT-PCR ਹੈ, ਉਹਦੀ ਰਿਪੋਰਟ ਅਗਲੇ ਦਿਨ ਦਿੰਦੇ ਆ। ਜਦੋਂ ਹੀ ਉਹ ਰਿਪੋਰਟ ਆਵੇ, ਉਹ ਰਿਪੋਰਟ ਟੈਲੀਫੋਨ ਤੇ ਆ ਜਾਂਦੀ ਹੈ ਮੈਸੇਜ ਨਾਲ। ਜਦੋਂ ਹੀ ਰਿਪੋਰਟ ਆਵੇ, ਆਪਦੇ ਡਾਕਟਰ ਨਾਲ ਸਾਂਝੀ ਕਰੋ। ਇਹਨੂੰ ਕੰਟਰੋਲ ਕਰਨ ਵਾਲੀਆਂ, ਜੇ ਜੜੋਂ ਕੱਢਣ ਨਾ ਕਵਾਂ ਮੈਂ, ਇਹਨੂੰ ਕੰਟਰੋਲ ਕਰਨ ਵਾਲੀਆਂ ਸਾਡੇ ਕੋਲ ਇੰਨਾ ਕੁਛ ਹੈ, ਵਿਟਾਮਿਨ ਸੀ, ਡੀ, ਜ਼ਿੰਕ, ਇਸ ਤੋਂ ਇਲਾਵਾ ਐਂਟੀਵਾਇਰਲ ਡਰੱਗਸ ਵੀ ਹੈ ਜਿਹੜੀਆਂ ਕਿ ਅਸੀਂ ਓਰਲੀ ਦੇ ਸਕਦੇ ਹਾਂ। ਕੁਝ ਡਰੱਗਸ ਤਾਂ ਐਸੀਆਂ, ਕੁਝ ਮੈਡੀਸਨ ਤਾਂ ਐਸੀਆਂ ਜਿਹੜੀਆਂ ਕਿ ਸਿਰਫ ਹਸਪਤਾਲ 'ਚ ਦਾਖਲ ਕਰਕੇ ਦਿੱਤੀਆਂ ਜਾ ਸਕਦੀਆਂ, ਪਰ ਬਹੁਤ ਸਾਰੀਆਂ ਦਵਾਈਆਂ ਸਾਡੇ ਕੋਲ ਐਸੀਆਂ ਜਿਹੜੀਆਂ ਅਸੀਂ ਪੇਸ਼ੈਂਟ ਨੂੰ ਲਿਖ ਕੇ ਪਕੜਾ ਦਿੰਦੇ ਹਾਂ ਘਰੇ, ਆਪਦੇ ਘਰੇ ਆਪਦਾ ਇਕਾਂਤਵਾਸ ਕਰੇ, ਆਪਦੇ ਘਰੇ ਰਹੇ, ਠੀਕ ਹੈ। ਸਾਡੇ ਤੋਂ ਸਰਟੀਫਿਕੇਟ ਲੈ ਲੈਂਦੇ ਹੈ ਕਿ ਵੀ ਮੈਂ ਆਪਦਾ ਇਲਾਜ ਘਰੇ ਕਰਾਉਣਾ ਚਾਹੁੰਦਾ ਤੇ ਸਰਕਾਰ ਇਸ ਨੂੰ ਮਨਜ਼ੂਰੀ ਦਿੰਦੀ ਹੈ। ਤੋ ਇਸ ਗੱਲ ਤੋਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ। ਜਿਸ ਤਰ੍ਹਾਂ ਜਦੋਂ ਸ਼ੁਰੂ ਸ਼ੁਰੂ 'ਚ ਹੋਇਆ, ਉਦੋਂ ਜ਼ਰੂਰ ਇਹ ਸਿਸਟਮ ਸੀਗਾ ਕਿ ਉਹ ਸਾਰੇ ਨੂੰ ਜਿਹੜਾ ਪੇਸ਼ੈਂਟ ਹੈ ਉਹਦੇ ਕੰਟੈਕਟਸ ਦੀ ਟ੍ਰੇਸਿੰਗ ਕਰਕੇ ਜਾਂ ਉਸ ਪੇਸ਼ੈਂਟ ਨੂੰ ਮਜਬੂਰ ਕੀਤਾ ਜਾਂਦਾ ਸੀ ਹਸਪਤਾਲ 'ਚ ਦਾਖਲ ਵਾਸਤੇ। ਪਰ ਇਸ ਵੇਲੇ ਸਰਕਾਰ ਦੀਆਂ ਹਦਾਇਤਾਂ, ਪਾਲਿਸੀ ਚੇਂਜ ਹੋ ਚੁੱਕੀ ਹੈ। ਪੇਸ਼ੈਂਟ ਆਪਦੇ ਘਰ ਦੇ ਵਿੱਚ ਰਹਿ ਕੇ ਆਪਦਾ ਇਲਾਜ ਕਰਾ ਸਕਦਾ ਹੈ, ਆਪਦੇ ਡਾਕਟਰ ਨਾਲ ਟੈਲੀਫੋਨ ਤੇ ਜਾਂ ਜਿਹੜਾ ਵੀ ਡਾਕਟਰ ਹੈ ਉਹਦੇ ਨਾਲ ਕੰਟੈਕਟ 'ਚ ਰਵੇ। ਪਰ ਮੇਰੀ ਸਭ ਨੂੰ ਇਹੀ ਤਾਕੀਦ ਹੈ ਕਿ ਇਹਨੂੰ ਇਗਨੋਰ ਨਾ ਕਰੋ, ਇਹਨੂੰ ਐਟ the ਅਰਲੀਐਸਟ ਫੜਨ ਦੀ ਕੋਸ਼ਿਸ਼ ਕਰੀਏ। ਇਹਦਾ ਇੱਕ ਹੋਰ ਹੈ, ਜੇ ਘਰ ਦੇ ਵਿੱਚ ਮੰਨ ਲਓ ਇੱਕ ਯੰਗ ਮੈਂਬਰ ਨੂੰ ਹੋ ਗਿਆ, ਉਹ ਇਗਨੋਰ ਕਰਦਾ ਹੈ, ਉਹਨੂੰ ਤਾਂ ਅਲਟੀਮੇਟਲੀ ਕੁਝ ਨਹੀਂ ਹੁੰਦਾ, ਪਰ ਜੇ ਉਹ ਬਿਮਾਰੀ ਆਪਦੇ ਬਜ਼ੁਰਗਾਂ ਨੂੰ ਜਾਂ ਆਪਦੇ ਸੀਨੀਅਰ ਮੈਂਬਰਸ ਨੂੰ ਫੈਮਿਲੀ ਦੇ ਵਿੱਚ ਦੇਤੀ, ਤਾਂ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ। ਤਾਂ ਇਸ ਲਈ ਮੈਂ ਬਾਰ-ਬਾਰ ਸਭ ਨੂੰ ਆਪਦੇ ਵੱਲੋਂ ਇਹੀ ਰਿਕੁਐਸਟ ਕਰਦਾ ਹਾਂ, ਇਹੀ ਮੋਟੀਵੇਟ ਕਰਨ ਦੀ ਕੋਸ਼ਿਸ਼ ਕਰਦਾ ਹਾਂ। ਮੇਰੇ ਕੋਲ ਡੇਲੀ ਇਸ ਦੇ 15 ਤੋਂ 20 ਪੇਸ਼ੈਂਟਸ ਆ ਰਹੇ ਹੈ। ਮੈਂ ਸਭ ਨੂੰ, ਸਭ ਤੇ ਇਹੀ ਟਾਈਮ ਲਗਾਉਣਾ ਹੈ ਕਿ ਤੁਸੀਂ ਬਿਲਕੁਲ ਘਬਰਾਓ ਨਾ, ਜਾ ਕੇ ਟੈਸਟ ਕਰਾਓ, ਉਹਦੀ ਜਿਹੜੀ ਵੀ ਰਿਪੋਰਟ ਆਏਗੀ ਤੁਸੀਂ ਸਾਡੇ ਨਾਲ ਸਾਂਝੀ ਕਰੋ, ਉਸ ਨੂੰ ਫੇਸ ਕਰੋ। ਪੋਜ਼ਿਟਿਵ ਆ ਜਾਏਗੀ ਤਾਂ ਵੀ ਕੋਈ ਗੱਲ ਨਹੀਂ, ਨੈਗੇਟਿਵ ਆ ਜਾਏਗੀ ਤਾਂ ਵੀ ਕੋਈ ਗੱਲ ਨਹੀਂ। ਜੇ ਪੋਜ਼ਿਟਿਵ ਆ ਜਾਏਗੀ, ਬਹੁਤ ਕੁਝ ਕੀਤਾ ਜਾ ਸਕਦਾ ਹੈ। ਇਹੀ ਮੈਂ ਕਹਿਣਾ ਚਾਹੁੰਦਾ। Thank you very much.